ਪਿਛਲੇ ਸਮੇਂ ਦੌਰਾਨ ਪੰਜਾਬ ਸਰਕਾਰ ਦੀਆਂ ਕੁਝ ਜਥੇਬੰਦੀਆਂ ਨੂੰ ਵਾਰ-ਵਾਰ ਮੀਟਿੰਗ ਦਿੱਤੀ ਗਈ ਔਰ ਇੱਕ ਦਿਨ ਪਹਿਲਾਂ ਉਹ ਮੀਟਿੰਗ ਨੂੰ ਰੱਦ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਲਗਭਗ ਉਹਦੇ ਵਿੱਚ 20-25 ਦਿਨ ਦਾ ਗੈਪ ਵੀ ਦੇ ਦਿੱਤਾ ਜਾਂਦਾ ਹੈ। ਇਸ ਤੋਂ ਅਸੀਂ ਆਪ ਅੰਦਾਜ਼ਾ ਲਾ ਸਕਦੇ ਹਾਂ ਕਿ ਪੰਜਾਬ ਸਰਕਾਰ ਸਾਡੀਆਂ ਮੰਗਾਂ ਮੰਨਣ ਨੂੰ ਸੁਹਿਰਦ ਨਹੀਂ, ਉਹ ਸਿਰਫ ਪਹਿਲਾਂ ਵਾਲੀਆਂ ਸਰਕਾਰਾਂ ਦੀ ਤਰ੍ਹਾਂ ਟਾਲ ਮਟੋਲ ਦੀ ਨੀਤੀ ਤੇ ਤੁਰੀ ਹੋਈ ਹੈ। ਔਰ ਇਸ ਤੋਂ ਸਪਸ਼ਟ ਹੈ ਕਿ ਇਸ ਸਰਕਾਰ ਦੇ ਵਿੱਚ ਤੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਕੋਈ ਫਰਕ ਨਹੀਂ ਸੀ। ਹੁਣ ਫੇਰ 12 ਸਤੰਬਰ ਦੀ ਕੋਈ ਮੀਟਿੰਗ ਰੱਖੀ ਗਈ ਹੈ। ਲੱਗਦਾ ਤਾਂ ਹੈ ਨਹੀਂਗਾ ਪਹਿਲਾਂ ਦੀਆਂ ਤਰ੍ਹਾਂ ਵੀ ਸਾਡੇ ਨਾਲ ਇਸੇ ਤਰ੍ਹਾਂ ਦੀ ਕੋਈ ਨਾ ਕੋਈ ਚਾਲਬਾਜ਼ੀ ਕੀਤੀ ਜਾਊਗੀ, ਪਰੰਤੂ ਫਿਰ ਵੀ ਆਸ ਤੇ ਦੁਨੀਆ ਜਿਉਂਦੀ ਹੈ। ਹਾਂ, ਉਸ ਤੋਂ ਪਹਿਲਾਂ ਜੋ ਆਪਾਂ ਸੰਘਰਸ਼ ਵਿੱਢਿਆ ਹੋਇਆ ਹੈ, ਪੰਜਾਬ ਲੈਵਲ ਤੇ ਵਿੱਢਿਆ ਹੋਇਆ ਹੈ, ਬਿਜਲੀ ਬੋਰਡ ਦੀ ਮੈਨੇਜਮੈਂਟ ਨਾਲ ਵਿੱਢਿਆ ਹੋਇਆ ਹੈ, ਉਹਨਾਂ ਨੂੰ ਜਿਉਂ ਦਾ ਤਿਉਂ ਬਰਕਰਾਰ ਰੱਖਦੇ ਹੋਏ ਅੱਜ ਦੀਆਂ ਗੇਟ ਰੈਲੀਆਂ ਦਾ ਆਪਾਂ ਨੇ ਜੋ ਪ੍ਰਬੰਧ ਕੀਤਾ ਹੋਇਆ ਸੀ, ਉਹਦੇ ਵਿੱਚ ਸਾਰੇ ਸਾਥੀ ਸ਼ਾਮਲ ਹੋਏ ਨੇ। ਉਹ ਅੱਗੇ ਤੋਂ ਆਉਣ ਵਾਲੇ ਜੋ ਵੀ ਸੰਘਰਸ਼ ਦੇ ਹੱਕੀ ਮੰਗਾਂ ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ, ਜਿਨ੍ਹਾਂ ਦਾ ਵਿਸਤਾਰ ਮੇਰੇ ਤੋਂ ਪਹਿਲਾਂ ਸਾਥੀ ਨੇ ਦੇ ਦਿੱਤਾ ਹੈਗਾ। ਲਗਭਗ ਇਸ ਸਰਕਾਰ ਆਈ ਨੂੰ ਵੀ 2.5 ਸਾਲ ਤੋਂ ਵੱਧ ਦਾ ਸਮਾਂ ਬੀਤ ਗਿਆ। ਸਾਨੂੰ ਬੜੀਆਂ ਆਸਾਂ ਸੀ ਕਿ ਸਰਕਾਰ ਬਦਲੇਗੀ ਤੇ ਕੋਈ ਨਿਜ਼ਾਮ ਬਦਲੇਗਾ ਤੇ ਉਹਦੇ ਨਾਲ ਸਾਡੀਆਂ ਮੰਗਾਂ ਦਾ ਕਿਤੇ ਨਾ ਕਿਤੇ ਹੱਲ ਨਿਕਲੇਗਾ। ਔਰ ਇਹ ਸਰਕਾਰ ਆਉਣ ਤੋਂ ਪਹਿਲਾਂ ਵੀ ਅੱਜ ਦਾ ਮੁੱਖ ਮੰਤਰੀ, ਇਹਦਾ ਵਿੱਤ ਮੰਤਰੀ ਚੀਮਾ ਅਤੇ ਹੋਰ ਇਹਦੇ ਵਿਧਾਇਕ ਮੰਤਰੀ ਆਪਣੀਆਂ ਰੈਲੀਆਂ ਦੇ ਵਿੱਚ, ਧਰਨਿਆਂ ਦੇ ਵਿੱਚ ਜਾ ਕੇ ਇਹ ਸਾਨੂੰ ਵਿਸ਼ਵਾਸ ਦਿਵਾਉਂਦੇ ਹੁੰਦੇ ਸੀ ਕਿ ਅਗਰ ਸਾਡੀ ਗਵਰਨਮੈਂਟ ਆਈ ਹੈ ਤਾਂ ਕਿਸੇ ਨੂੰ ਧਰਨਾ ਮੁਜ਼ਾਹਰਾ ਨਹੀਂ ਕਰਨਾ ਪਊਗਾ, ਕਿਸੇ ਨੂੰ ਪਾਣੀ ਵਾਲੀ ਟੈਂਕੀ ਤੇ ਨਹੀਂ ਚੜ੍ਹਨਾ ਪਊਗਾ, ਕਿਸੇ ਨੂੰ ਰੇਲਵੇ ਟਰੈਕ ਨਹੀਂ ਰੋਕਣੇ ਪੈਣਗੇ। ਪਰੰਤੂ ਸਾਥੀਓ, ਅੱਜ ਤੁਸੀਂ ਦੇਖ ਰਹੇ ਹੋ 2.5 ਸਾਲ ਤੋਂ ਬਾਅਦ ਵੀ ਸਥਿਤੀ ਜਿਉਂ ਦੀ ਤਿਉਂ ਹੈ। ਮੁੱਖ ਮੰਤਰੀ ਵੱਲੋਂ ਪਿਛਲੇ ਸਮੇਂ ਦੌਰਾਨ ਪੰਜਾਬ ਸਰਕਾਰ ਦੀਆਂ ਕੁਝ ਜਥੇਬੰਦੀਆਂ ਨੂੰ ਵਾਰ-ਵਾਰ ਮੀਟਿੰਗ ਦਿੱਤੀ ਗਈ ਔਰ ਇੱਕ ਦਿਨ ਪਹਿਲਾਂ ਉਹ
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।